ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਮੈਂ ਸਾਰੀਆਂ ਸੰਗਤਾਂ ਨੂੰ ਟਾਬੋਵਾਲੀ ਦੇ ਵਿੱਚ ਪਹੁੰਚੇ ਹਾਂ, ਸਾਰਿਆਂ ਨੂੰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਵਧਾਈ ਦਾ ਵਧਾਈ ਦੇਣਾ ਨੂੰ ਕਿ ਜਿਹੜੇ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਜਿਹੜਾ ਬੜੀ ਧੂਮਧਾਮ ਦੇ ਨਾਲ ਮਨਾ ਰਿਹਾ ਜੀ।
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਜਿਨ੍ਹਾਂ ਨੇ ਅੱਜ ਪੰਜਾਂ ਪਿਆਰਿਆਂ ਦੀ ਰਹਿਨੁਮਾਈ ਹੇਠ ਅੱਜ ਨਗਰ ਕੀਰਤਨ ਟਾਬੋਵਾਲੀ ਤੋਂ ਕੱਢਿਆ ਜਾ ਰਿਹਾ ਹੈ। ਉਸ ਦੇ ਵਿੱਚ ਸ਼ਮੂਲੀਅਤ ਸੰਗਤ ਨੂੰ ਇੱਥੇ ਜੀ ਆਇਆਂ ਤੇ ਆਉਣ ਦੀਆਂ ਸ਼ੁਭ ਕਾਮਨਾਵਾਂ ਦਿੰਦੇ ਹਨ। ਗੁਰੂ ਨਾਨਕ ਪਾਤਸ਼ਾਹ ਹਮੇਸ਼ਾ ਹੀ ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਰਜੀਤ ਸਿੰਘ, ਵਾਰਡ ਇੰਚਾਰਜ ਦੋ। ਮੈਂ ਸਾਰੀ ਸਮੂਹ ਸਾਧ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਅੱਜ ਵਿਸ਼ਾਲ ਨਗਰ ਕੀਰਤਨ ਟਾਬੋਵਾਲੀ, ਗੁਮਟਾਲਾ, ਮੱਲਾਂ ਵਾਲੀ, ਜੁਝਾਰ ਸਿੰਘ ਨੂੰ ਹੁੰਦਾ ਹੈ, ਪਲਾਹ ਸਾਹਿਬ ਸਾਹਿਬ ਵਿਖੇ ਸਮਾਪਤ ਹੋਏਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰਡ ਨੰਬਰ ਇੱਕ ਤੇ ਦੋ ਦੇ ਇਲਾਕਾ ਨਿਵਾਸੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹਨ। ਅੱਜ ਸਾਡੇ ਪਹਿਲੇ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਵਾ, ਸੋ ਉਸ ਦੀ ਖੁਸ਼ੀ ਦੇ ਵਿੱਚ ਅੱਜ ਨਗਰ ਕੀਰਤਨ ਇੱਥੋਂ ਨਿਕਲਣ ਲੱਗਾ ਵਾ। ਸਾਡੇ ਐਮ ਐਲ ਏ ਸਾਹਿਬ ਦੇ ਬ੍ਰਦਰ ਸਾਡੇ ਜਸਪਾਲ ਭਾਜੀ ਪੁਤਲੀ ਘਰ ਵਾਲੇ ਅਮਰਜੀਤ ਜੀ, ਇੱਥੋਂ ਸਭ ਰਵਾਨਾ ਹੋਣ ਲੱਗੇ ਆ। ਕੁੱਕੂ ਭਾਜੀ ਆ ਨਾਲ। ਇੱਥੋਂ ਮਹਾਰਾਜ ਦੀ ਕਿਰਪਾ ਨਗਰ ਕੀਰਤਨ ਲੱਗਾ ਚੱਲਣ ਤੇ ਸਾਰੇ ਭੈਣ ਭਰਾਵਾਂ ਨੂੰ ਲੱਖ ਲੱਖ ਮੁਬਾਰਕਾਂ। ਇਹ ਪ੍ਰਮਾਤਮਾ ਖੁਸ਼ੀਆਂ ਦਾ ਦਿਹਾੜਾ ਸਭ ਲਈ ਖੁਸ਼ੀਆਂ ਲੈ ਕੇ ਆਵੇ, ਬਾਬਾ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ।
ਨੌਜਵਾਨਾਂ ਨੂੰ ਕੀ ਮੈਸੇਜ, ਸੰਗਤਾਂ ਨੂੰ ਕੀ ਅਪੀਲ ਆ?
ਨੌਜਵਾਨਾਂ ਵੀਰਾਂ ਨੂੰ ਇਹੀ ਆ ਵੀ ਸੱਚੇ ਪਾਤਸ਼ਾਹ ਦੀ ਕਿਰਪਾ ਬੜੀ ਆ, ਆਪਾਂ ਨੂੰ ਜਨਮ ਬਹੁਤ ਵਧੀਆ ਮਿਲਿਆ ਵਾ, ਸੋ ਨਸ਼ਿਆਂ ਤੋਂ ਦੂਰ ਹੋ ਕੇ ਆਪਾਂ ਇੱਕ ਇਲਾਕੇ ਦੀ ਵਧੀਆ ਸੋਚ ਲਈ, ਵਧੀਆ ਨਿਹਾਰ ਲਈ, ਜਿੱਦਾਂ ਸਾਡੇ ਐਮ ਐਲ ਏ ਸਾਹਿਬ ਜੀ ਡਾਕਟਰ ਜਸਵੀਰ ਸਿੰਘ ਸੰਧੂ ਨੇ ਨਾਲ ਸਾਡੇ ਨਾਲ ਬਾਂਹ ਫੜ ਕੇ ਤੁਰਦੇ ਨੇ ਸਾਡੀ, ਤੋ ਇਸੇ ਕਰਕੇ ਮੈਂ ਵੀਰਾਂ ਨੂੰ ਆਹੁੰਦਾ ਮੈਂ ਵੀ ਸਾਰੇ ਜਾਣੇ ਆਪਾਂ ਰਲ ਕੇ ਆਪਾਂ ਆਪਣਾ ਇਲਾਕਾ ਸੁਧਾਰ ਲਈਏ, ਆਪਾਂ ਨਸ਼ਿਆਂ ਤੋਂ ਦੂਰ ਹੋਈਏ। ਤੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਇਹ ਦਿਨ ਆ ਸਭ ਨੂੰ ਮੱਤ ਤੇ ਸੁਮੱਤ ਦੇਵੇ।
ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਸਭ ਅੰਧੇਰ ਪਲੋਆ। ਐਸੇ ਦੀਨ ਦਿਆਲ ਪਿਤਾ, ਮੰਡਾਂ ਬ੍ਰਹਮੰਡਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਅੱਜ ਸਾਰੀ ਦੁਨੀਆ ਦੇ ਵਿੱਚ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਗੁਰਦੁਆਰਾ ਪਿੰਡ ਟਾਬੋਵਾਲੀ ਤੋਂ ਗੁਰਦੁਆਰਾ ਬਾਬਾ ਜੀਵਨ ਸਿੰਘ ਵਿਖੇ ਤੋਂ ਨਗਰ ਕੀਰਤਨ ਸਜਾਏ ਗਏ ਹਨ, ਜਿਸ ਦੇ ਵਿੱਚ ਆਸ-ਪਾਸ ਦੇ ਕਲੋਨੀਆਂ ਦੇ ਪਿੰਡ ਦੀਆਂ ਸਾਰੀਆਂ ਸੰਗਤਾਂ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਹਿੱਸਾ ਲੈ ਰਹੀਆਂ ਹਨ। ਧੰਨ ਨਾਨਕ ਦੇਵ ਜੀ ਦਾ ਦਰਸ਼ਨ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੀਵਨ ਦਰਸ਼ਨ ਹਰ ਮਨੁੱਖ ਨੂੰ ਇੱਕ ਕਾਲ ਦੇ ਨਾਲ ਜੋੜਦੇ ਜੋੜਦਿਆਂ ਜੀਵਨ ਦ੍ਰਿੜ ਅਤੇ ਦ੍ਰਿੜ ਨਿਰਭਉ ਜੀਵਨ ਜੀਵਨ ਦਾ ਜਿਹੜਾ ਵਾ ਪ੍ਰੇਰਨਾ ਮਿਲਦੀ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਦੇਸਾਂ ਵਿਦੇਸਾਂ ਵਿੱਚ ਬੈਠੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ, ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।